ਹੀ ਕੰਮ ਦੀਆਂ ਗੱਲਾਂ। ਜੇਕਰ ਤੁਹਾਨੂੰ ਇਹ ਵੀਡੀਓਜ਼ ਵਧੀਆ ਲੱਗਦੀਆਂ ਹਨ ਤਾਂ ਹੌਸਲਾ ਅਫਜ਼ਾਈ ਲਈ ਲਾਈਕ ਤੇ ਕਮੈਂਟ ਵੀ ਜ਼ਰੂਰ ਕਰੋ। ਨੰਬਰ 1, ਔਲਿਆਂ ਦਾ ਜੂਸ ਬਾਹਰ ਨਿਕਲੇ ਢਿੱਡ ਨੂੰ ਅੰਦਰ ਕਰਨ 'ਚ ਫਾਇਦੇਮੰਦ ਸਾਬਿਤ ਹੋ ਸਕਦਾ ਹੈ। ਔਲਾ ਫਾਈਬਰ ਨਾਲ ਭਰਪੂਰ ਹੁੰਦਾ ਹੈ, ਜੋ ਪਾਚਨ ਕਿਰਿਆ ਨੂੰ ਵਧਾਉਣ 'ਚ ਮਦਦ ਕਰਦਾ ਹੈ। ਅਜਿਹੇ 'ਚ ਢਿੱਡ ਦੀ ਚਰਬੀ ਨੂੰ ਘੱਟ ਕਰਨ ਲਈ ਔਲਿਆਂ ਦੇ ਜੂਸ ਦਾ ਸੇਵਨ ਕੀਤਾ ਜਾ ਸਕਦਾ ਹੈ। ਔਲਿਆਂ ਦੇ ਜੂਸ ਤੋਂ ਇਲਾਵਾ ਇਸ ਦਾ ਮੁਰੱਬਾ ਵੀ ਖਾਧਾ ਜਾ ਸਕਦਾ ਹੈ। ਨੰਬਰ 2, ਨਿੰਬੂ ਦਾ ਰਸ। ਬਾਹਰ ਨਿਕਲੇ ਢਿੱਡ ਨੂੰ ਅੰਦਰ ਕਰਨ ਲਈ ਨਿੰਬੂ ਦੇ ਰਸ ਦਾ ਸੇਵਨ ਵੀ ਚੰਗਾ ਪ੍ਰਭਾਵ ਪਾਉਂਦਾ ਹੈ। ਨਿੰਬੂ ਦਾ ਰਸ ਮੈਟਾਬੋਲਿਜ਼ਮ ਨੂੰ ਸੁਧਾਰਦਾ ਹੈ, ਚਰਬੀ ਨੂੰ ਪਿਘਲਾ ਦਿੰਦਾ ਹੈ ਤੇ ਢਿੱਡ ਦੀ ਚਰਬੀ ਤੇ ਤੇਜ਼ੀ ਨਾਲ ਪ੍ਰਭਾਵ ਪਾਉਂਦਾ ਹੈ। ਰੋਜ਼ਾਨਾ ਸਵੇਰੇ ਖਾਲੀ ਢਿੱਡ ਕੋਸੇ ਪਾਣੀ 'ਚ ਅੱਧਾ ਚਮਚ ਸ਼ਹਿਦ ਤੇ ਨਿੰਬੂ ਦੇ ਰਸ ਨੂੰ ਮਿਲਾ ਕੇ ਪੀਓ। ਨਿੰਬੂ ਦੇ ਰਸ ਨਾਲ ਹੀ ਪਾਣੀ ਬਣਾ ਕੇ ਪੀਤਾ ਵੀ ਜਾ ਸਕਦਾ ਹੈ। ਨੰਬਰ 3, ਮੇਥੀ ਦੇ ਬੀਜ। ਫਾਈਬਰ ਨਾਲ ਭਰਪੂਰ ਮੇਥੀ ਦੇ ਬੀਜਾਂ ਨੂੰ ਵੀ ਭਾਰ ਘਟਾਉਣ ਵਾਲੀ ਖੁਰਾਕ 'ਚ ਸ਼ਾਮਿਲ ਕੀਤਾ ਜਾ ਸਕਦਾ ਹੈ। ਮੇਥੀ ਦੇ ਬੀਜਾਂ ਨੂੰ ਰਾਤ ਭਰ ਭਿਉਂ ਕੇ ਰੱਖੋ ਤੇ ਅਗਲੀ ਸਵੇਰ ਇਸ ਪਾਣੀ ਨੂੰ ਗਰਮ ਕਰਕੇ ਖਾਲੀ ਪੇਟ ਪੀਓ। ਇਸ ਪਾਣੀ ਦਾ ਰੋਜ਼ਾਨਾ ਸੇਵਨ ਕੀਤਾ ਜਾ ਸਕਦਾ ਹੈ। ਨੰਬਰ 4, ਅਜਵਾਇਣ ਦਾ ਪਾਣੀ। ਰੋਜ਼ਾਨਾ ਸਵੇਰੇ ਸ਼ਾਮ ਅਜਵਾਇਣ ਦਾ ਪਾਣੀ ਬਣਾ ਕੇ ਪੀਣ ਨਾਲ ਢਿੱਡ 'ਤੇ ਅਸਰ ਦੇਖਣ ਨੂੰ ਮਿਲਦਾ ਹੈ। ਰਾਤ ਨੂੰ 3 ਗਲਾਸ ਪਾਣੀ 'ਚ 1 ਚਮਚ ਅਜਵਾਇਣ ਦੇ ਬੀਜਾਂ ਨੂੰ ਉਬਾਲੋ। ਇਸ ਪਾਣੀ ਨੂੰ ਉਦੋਂ ਤੱਕ ਉਬਾਲੋ ਜਦੋਂ ਤੱਕ ਇਹ 3 ਗਲਾਸ ਤੋਂ 2 ਗਲਾਸ ਤੱਕ ਘੱਟ ਨਾ ਹੋ ਜਾਵੇ। ਹੁਣ ਰਾਤ ਦਾ ਖਾਣਾ ਖਾਣ ਤੋਂ ਅੱਧੇ ਘੰਟੇ ਬਾਅਦ ਇਸ ਪਾਣੀ ਦਾ 1 ਗਿਲਾਸ ਪੀਓ ਤੇ ਬਾਕੀ ਬਚਿਆ ਗਿਲਾਸ ਅਗਲੀ ਸਵੇਰ ਪੀ ਲਓ। ਨੰਬਰ 5, ਵਾਲਾਂ ਲਈ ਅਦਰਕ ਲੌਂਗ ਪਾਊਡਰ ਦੇ ਫਾਇਦੇ। ਨੰਬਰ 1, ਅਦਰਕ ਲੌਂਗ ਦਾ ਇਹ ਨੁਸਖਾ ਖਰਾਬ ਵਾਲਾਂ ਦੀ ਸਮੱਸਿਆ ਨੂੰ ਠੀਕ ਕਰਦਾ ਹੈ। ਨੰਬਰ 2, ਇਸ ਨੁਸਖੇ ਨਾਲ ਪਤਲੇ ਵਾਲ ਮੋਟੇ ਤੇ ਸੰਘਣੇ ਹੋ ਜਾਂਦੇ ਹਨ। ਵਾਲਾਂ 'ਚ ਡੈਂਡਰਫ ਤੋਂ ਵੀ ਛੁਟਕਾਰਾ ਮਿਲਦਾ ਹੈ। ਨੰਬਰ 3, ਇਸ ਨਾਲ ਸੁੱਕੀ ਸਕੈਲਪ ਦੀ ਸਮੱਸਿਆ ਤੋਂ ਵੀ ਛੁਟਕਾਰਾ ਮਿਲਦਾ ਹੈ। ਨੰਬਰ 4, ਸਫੈਦ ਵਾਲਾਂ ਦੀ ਸਮੱਸਿਆ ਘੱਟ ਹੁੰਦੀ ਹੈ। ਨੰਬਰ 6, ਆਮਲੇ ਦੀ ਵਰਤੋਂ ਕਈ ਬਿਮਾਰੀਆਂ ਦੇ ਇਲਾਜ ਵਿੱਚ ਕੀਤੀ ਜਾਂਦੀ ਹੈ। ਇਹ ਕੈਸਟਰੋਲ ਨੂੰ ਘੱਟ ਕਰਦਾ ਹੈ। ਨੰਬਰ 1, ਆਮਲਾ ਕੈਂਡੀ, ਆਮਲੇ ਦਾ ਜੂਸ, ਆਮਲਾ ਦਾ ਤੇਲ ਜਾਂ ਆਮਲਾ ਅਚਾਰ ਅਤੇ ਮੁਰੱਬਾ ਸਭ ਸਿਹਤ ਲਈ ਫਾਇਦੇਮੰਦ ਹਨ। ਇਹ ਵਿਟਾਮਿਨ ਸੀ ਨਾਲ ਭਰਪੂਰ ਹੁੰਦਾ ਹੈ। ਸਰੀਰ ਨੂੰ ਫਿੱਟ ਰੱਖਣ ਲਈ ਇਹ ਜ਼ਰੂਰੀ ਹੈ। ਨੰਬਰ 7, ਯਾਦਾਸ਼ਤ ਤੇਜ਼। ਹਰ ਰੋਜ਼ 15 ਮਿੰਟ ਦੀ ਮੱਧ ਗਤੀ ਦੀ ਕਸਰਤ ਕੀਤੀ ਜਾਵੇ ਤਾਂ ਬ੍ਰੇਨ ਫਾਗ ਘਟਦਾ ਹੈ। ਕਸਰਤ ਦਿਮਾਗ ਦੇ ਯਾਦਾਸ਼ਤ ਵਾਲੇ ਕੇਂਦਰ ਹਿਪੋਕੈਂਪਸ ਨੂੰ ਐਕਟੀਵੇਟ ਕਰਦੀ ਹੈ।
ਨੰਬਰ 8, ਇੱਕ ਵੱਡਾ ਗਲਾਸ ਪਾਣੀ ਪੀਓ। ਦਿਮਾਗ 'ਚ 80% ਪਾਣੀ ਹੁੰਦਾ ਹੈ। ਅਜਿਹੇ 'ਚ ਹਾਈਡਰੇਟ ਰਹਿਣ ਨਾਲ ਬ੍ਰੇਨ ਫੌਗ ਘੱਟ ਹੁੰਦਾ ਹੈ। ਇੱਕ ਵੱਡਾ ਗਲਾਸ ਪਾਣੀ ਕੁਝ ਪਲਾਂ 'ਚ ਇਸ ਤੋਂ ਰਾਹਤ ਦਿਵਾਉਂਦਾ ਹੈ। ਨੰਬਰ 9, ਮਲਟੀਟਾਸਕਿੰਗ ਤੋਂ ਬਚੋ। ਦਿਮਾਗ ਤੇ ਸੋਚਣ ਦੀ ਸਮਰੱਥਾ ਹੌਲੀ। ਜਦੋਂ ਇਕੱਠੇ ਕੰਮ ਕਰਦੇ ਹਾਂ ਤਾਂ ਦਿਮਾਗ ਦੀ ਸੋਚਣ ਦੀ ਸਮਰੱਥਾ ਹੌਲੀ ਹੋਣ ਲੱਗਦੀ ਹੈ। ਗਲਤੀਆਂ ਦਾ ਖਦਸ਼ਾ ਵੱਧਦਾ ਹੈ, ਚੀਜ਼ਾਂ ਭੁੱਲਦੀਆਂ ਹਨ। ਨੰਬਰ 10, ਢਿੱਡ ਫੁੱਲਣ, ਗੈਸ ਤੇ ਬਦਹਜ਼ਮੀ ਵਰਗੀਆਂ ਸਮੱਸਿਆਵਾਂ ਤੋਂ ਰਾਹਤ ਪਾਉਣ ਲਈ ਵੱਡੀ ਇਲਾਇਚੀ ਦਾ ਸੇਵਨ ਕਰੋ। ਜੇਕਰ ਤੁਹਾਡੇ ਘਰ ਵਿੱਚ ਵੱਡੀ ਇਲਾਇਚੀ ਹੈ ਤਾਂ ਇਸ ਨੂੰ ਪੀਸ ਕੇ ਪਾਊਡਰ ਬਣਾ ਲਓ। 1/4 ਚਮਚ ਵੱਡੀ ਇਲਾਇਚੀ ਪਾਊਡਰ ਅਤੇ ਅੱਧਾ ਚਮਚ ਮਿਸਰੀ ਨਾਲ ਮਿਲਾ ਕੇ ਲਓ। ਇਸ ਨਾਲ ਤੁਹਾਡਾ ਡਾਈਜੈਸ਼ਨ ਮਜ਼ਬੂਤ ਹੋ ਜਾਵੇਗਾ। ਨੰਬਰ 11, ਆਲੂ ਜਾਂ ਖੀਰਾ। ਗਰਮੀਆਂ 'ਚ ਬਹੁਤ ਸਾਰੇ ਲੋਕ ਪਸੀਨੇ ਦੀ ਸਮੱਸਿਆ ਤੋਂ ਪਰੇਸ਼ਾਨ ਰਹਿੰਦੇ ਹਨ। ਅਜਿਹੇ 'ਚ ਜਿਨ੍ਹਾਂ ਲੋਕਾਂ ਨੂੰ ਜ਼ਿਆਦਾ ਪਸੀਨਾ ਆਉਂਦਾ ਹੈ, ਆਪਣੇ ਸਰੀਰ 'ਤੇ ਆਲੂ ਜਾਂ ਖੀਰਾ ਕੱਟ ਕੇ ਰਗੜ ਸਕਦੇ ਹਨ। ਅਜਿਹਾ ਕਰਨ ਨਾਲ ਪਸੀਨੇ ਤੋਂ ਰਾਹਤ ਮਿਲ ਸਕਦੀ ਹੈ। ਨੰਬਰ 12, ਅਲਸੀ ਦੇ ਬੀਜ। ਓਮੇਗਾ ਫੈਟੀ ਐਸਿਡ ਅਤੇ ਫਾਈਬਰ ਨਾਲ ਭਰਪੂਰ ਅਲਸੀ ਦੇ ਬੀਜ ਪਸੀਨੇ ਦੀ ਬਦਬੂ ਤੋਂ ਛੁਟਕਾਰਾ ਦਿਵਾਉਂਦੇ ਹਨ। ਇਹਨਾਂ ਦਾ ਰੋਜ਼ਾਨਾ ਸੇਵਨ ਕਰਨ ਵਾਲੇ ਲੋਕਾਂ ਵਿੱਚ ਲੋੜ ਤੋਂ ਵੱਧ ਪਸੀਨਾ ਆਉਣ ਦੀ ਸਮੱਸਿਆ ਖਤਮ ਹੋ ਜਾਂਦੀ ਹੈ। Number 13, vitamin E. Vitamin E ਸਾਡੇ ਸਰੀਰ ਦੇ ਅੰਦਰ ਹਾਟ ਫਲੈਸ਼ ਅਤੇ ਨਾਈਟ ਸਵੈਟ ਨੂੰ ਉਤੇਜਿਤ ਕਰਦਾ ਹੈ, ਜਿਸ ਨਾਲ ਪਸੀਨਾ ਜ਼ਿਆਦਾ ਨਹੀਂ ਆਉਂਦਾ। ਇਹ ਸੁੱਕੇ ਮੇਵਿਆਂ ਅਤੇ ਬਨਸਪਤੀ ਤੇਲਾਂ ਦੇ ਵਿੱਚ ਹੁੰਦਾ ਹੈ। ਨੰਬਰ 14, ਨਿੰਬੂ। ਪਸੀਨੇ ਦੀ ਬਦਬੂ ਤੋਂ ਛੁਟਕਾਰਾ ਦਿਵਾਉਣ ਲਈ ਨਿੰਬੂ ਵੀ ਬੇਹੱਦ ਫਾਇਦੇਮੰਦ ਹੁੰਦਾ ਹੈ। ਨਿੰਬੂ ਐਸਿਡਿਕ ਹੁੰਦਾ ਹੈ। ਪਸੀਨੇ ਦੀ ਬਦਬੂ ਤੋਂ ਛੁਟਕਾਰਾ ਪਾਉਣ ਲਈ ਨਿੰਬੂ ਨੂੰ 10 ਮਿੰਟ ਲਈ ਅੰਡਰ ਆਰਮ 'ਤੇ ਰਗੜੋ। ਅਜਿਹਾ ਕਰਨ ਦੇ ਨਾਲ ਪਸੀਨੇ ਦੀ ਬਦਬੂ ਤੋਂ ਛੁਟਕਾਰਾ ਮਿਲੇਗਾ।